ਕਿਵੇਂ ਬਾਪੂ, ਚੱਲੀਏ?
ਹਾਂ, ਚਲੋ ਫਿਰ।
ਤਿਆਰ ਹੈ?
ਹਾਂ, ਮੈਂ ਤਾਂ ਤਿਆਰ ਹੀ ਹਾਂ। ਮੈਂ ਕੀ ਦੱਸ ਵੀ ਵਿਆਹ ਜਾਣਾ ਹੈਗਾ, ਪੁੱਛ ਕੀ।
ਕੀ ਹੋ ਗਿਆ?
ਉੱਥੇ ਜਾਂਦੇ ਆ ਬੇਬੇ ਕੋਲੇ, ਉਹ ਜ਼ਮੀਨ ਦਾ ਨਹੀਂ ਕਹਿੰਦੇ ਸੀ, ਪੁੱਛਾਂਗੇ ਵੀ ਕਿਵੇਂ ਆ।
ਹਾਂ, ਫਿਰ ਉਹਨੂੰ ਸਮਾਰ ਕੇ ਪੁੱਛ ਲੈ, ਚੱਜ ਨਾਲ ਪੁੱਛ ਲਈ।
ਚੰਗਾ।
ਤਾਂ ਬੇਬੇ, ਉਹੀ ਗੱਲ ਜਿਹੜੀ ਨਿਕਲਦੀ ਹੈ ਡੂਢ ਦੋ ਕਿੱਲਾ ਤੂੰ ਕਢਾ ਲੈ, ਤੇ ਉਹੀ ਗੱਲ ਵੀ ਸਾਡਾ ਕੋਈ ਬਣ ਜੂਗਾ ਮੂੰਹ ਸਿਰ। ਨਾਲੇ ਤਾਂ ਘਰ ਦੀ ਮੁਰੰਮਤ ਕਰ ਲਾਂਗੇ, ਨਾਲੇ ਕੋਈ ਗੱਡੀ ਭੇਡੀ ਲੈ ਕੇ ਦੇ ਦਿਆਂਗੇ ਜਵਾਕ ਨੂੰ।
ਚੰਗਾ ਫਿਰ।
ਹੈ, ਚੱਜ ਨਾਲ ਪੁੱਛ ਲਈ, ਬੋਲਦਾ ਨਹੀਂ ਹੈਗਾ, ਮਿਆਉ ਮਿਆਉ ਕਰੀ ਜਾਂਦਾ ਤੂੰ ਤਾਂ।
ਚੰਗਾ ਚੰਗਾ, ਜਦੋਂ ਸੁਣ ਗਿਆ।
ਚੱਲ ਤੂੰ ਕਹਿ ਦੀ ਅੰਮੀ।
ਕਾਗਜ਼ ਪੱਤਰ ਪੁੱਛ ਲਈ ਕਿ ਰਜਿਸਟਰੀ ਰੋਟਰੀ ਹੈਗੀ ਆ।
ਚੰਗਾ,
ਮੈਂ ਕਹਿੰਦੀ ਤੈਨੂੰ।
ਹਾਂ।
ਮੈਂ ਕਿਹਾ ਤੂੰ ਪੁੱਛ ਲਈ ਸਮਾਰ ਕੇ ਵੀ ਬੇਬੇ ਹੁਣ ਤੂੰ ਦੱਸ ਹੈ, ਮੈਨੂੰ ਫੋਨ ਆਇਆ ਸੀ ਵੀ ਉੱਥੋਂ ਆਪਣੀ ਜ਼ਮੀਨ ਨਿਕਲਦੀ ਹੈ, ਮੇਰੇ ਨਾਲ ਚੱਲ। ਅਸੀਂ ਉੱਥੇ ਕੀ ਜਾਣਦੇ, ਮੇਰੀ ਮਾਂ ਨਹੀਂ ਜਾਣਦੀ, ਮੈਂ ਨਹੀਂ ਜਾਣਦਾ, ਹੁਣ ਮੇਰਾ ਪਿਓ ਜਾਣਦਾ ਜਾਂ ਤੂੰ ਜਾਣਦੀ ਹੈ, ਸਾਡੇ ਨਾਲ ਚੱਲੋ ਕਹਦੇ।
ਨਹੀਂ, ਫਿਰ ਜਦ ਕਹਾਂਗੇ, ਕਹੂੰਗਾ, ਮੈਂ ਕਹੂੰਗਾ।
ਹੋਰ ਹੁਣ ਸਮਾਰ ਕੇ ਬੋਲਿਓ, ਚੱਜ ਨਾਲ ਕਹਿ ਦੇ ਤੂੰ।
ਚੱਲ ਚੱਲ, ਕੋਈ ਨੀ।
ਬੋਲਦਾ ਨਹੀਂ, ਚੱਲਦਾ ਨਹੀਂ, ਐਵੇਂ ਕਰੀ ਜਾਂਦਾ ਗਾ।
ਕਹਿ ਦੂੰਗਾ। ਚੱਲ ਗੇਟ ਖੋਲ ਬਾਪੂ, ਗੇਟ ਖੋਲ ਦੇ। ਬੋਲ ਪੀਸ ਮਾਰ ਕੇ ਚੰਗਾ। ਘਰੇ ਆ ਬੇਬੇ, ਪੁੱਛ। ਮਾਤਾ ਘਰੇ ਆ? ਹੋਰ ਮਾਤਾ, ਕਿਵੇਂ ਆ, ਠੀਕ ਹੈ?
ਹਾਂ ਹਾਂ ਪੁੱਤ, ਵਧੀਆ, ਤੁਸੀਂ ਸੁਣਾਓ ਭਾਈ, ਹੋਰ ਠੀਕ ਹੋ?
ਠੀਕ ਹੈ।
ਹਾਂ, ਠੀਕ ਹੈ ਭਾਈ, ਬਹਿ ਜਾਓ। ਹੋਰ ਠੀਕ ਠਾਕ ਹੈ? ਬਹਿ ਜਾ ਭਾਈ ਆਮਨੇ।
ਬਹਿ ਗਏ।
ਕੁਰਸੀ ਲੈ ਲਓ, ਬਹਿ ਜਾ ਮੱਖਣਾ। ਤੂੰ ਆਮਨੇ ਉਰੇ ਆ ਜਾ, ਤੇਰੇ ਪਾਪੇ ਨੂੰ ਕੁਰਸੀ ਤੇ। ਹੋਰ ਭਾਈ, ਅੱਜ ਕਿਵੇਂ ਆਉਣੇ ਹੋ ਗਏ?
ਉਹੀ ਮੈਂ ਕਿਹਾ ਚੱਲ ਮਿਲ ਆਈਏ, ਬੜਾ ਟਾਈਮ ਹੋ ਗਿਆ।
ਠੀਕ ਹੈ, ਬਾਹਰ ਹੀ ਨਾ ਬੈਠੀ ਆਪਾਂ।
ਬਾਹਰ ਬਹਿ ਜਾਂਦੇ ਆ।
ਹੋਰ ਬਾਹਰ ਹੀ ਘਬਰਾਹਟ ਜਾਂਦਾ, ਬਾਹਰੇ ਆ।
ਆ ਜਾ।
ਚਲ ਮੈਂ ਕਿਹਾ ਜਾਮਨੇ ਉਰੀ ਆਉਂਦੇ ਨੇ, ਕਿਵੇਂ ਆਉਂਦੇ ਨੇ?
ਉਹੀ ਮੈਂ ਕਿਹਾ ਚੱਲ ਗੇੜਾ ਮਾਰ ਲਈਏ।
ਚੱਲ।
ਭੂਆ ਨੀ ਦਿੰਦੀ?
ਉਹ ਆ ਇੱਧਰ ਬਾੜੇ ਜਿਹੇ ਚ ਬਾਕੀ ਸੀ ਭਾਈ।
ਅੱਛਾ।
ਹਾਂ।
ਇੱਧਰ ਆਇਆ ਬਾਪਾ, ਉਹਦੇ ਕਰ ਲੈ ਕੁਰਸੀ।
ਉਹ ਜਵਾਕਾਂ ਜਿਹਿਆਂ ਨੂੰ ਤੋਰ ਕੇ ਹੁਣ ਟਿਊਸ਼ਨ ਟਾਸ਼ਨ।
ਇੱਧਰ ਡਾਲਾ ਕੁਰਸੀ। ਹੋਰ?
ਫਿਰ ਬਾੜੇ ਜਿਹੇ ਚ ਬਾਕੀ।
ਅੱਛਾ, ਹੋਰ ਸਾਰੇ ਜਵਾਕ ਕਿਵੇਂ ਆ?
ਸਾਰੇ ਠੀਕ ਨੇ ਭਾਈ, ਜਵਾਕ ਵਧੀਆ, ਟਿਊਸ਼ਨ ਗਏ ਆ।
ਅੱਛਾ।
ਪੇਪਰ ਪੂਪਰ ਲੱਗ ਲਏ ਨੇ ਨੇੜੇ। ਕਾਹਤੇ ਆਏ ਹੋ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਆਏ।
ਹੂੰ।
ਠੀਕ ਹੈ।
ਹੋਰ?
ਮੈਂ ਦੇਖਦੀ ਆਂ ਆਮਨੇ ਨੂੰ ਜੇ ਆ ਗਈ ਹੋਰ ਆਪਣੀ ਸਿਮਰ ਨੂੰ ਹੋਰ ਪਾਣੀ ਪੂਣੀ ਲਿਆਉਣੀ ਫਿਰ।
ਅਸੀਂ ਤਾਂ ਕੰਮ ਆਏ ਸੀ ਤੇਰੇ ਕੋਲੇ।
ਕੰਮ ਮੇਰੇ ਕੋਲੇ ਭਾਈ?
ਹਾਂ।
ਮੇਰੇ ਕੋਲੇ ਕੀ ਕੰਮ ਪੈ ਗਿਆ ਪੁੱਤ ਤੁਹਾਨੂੰ?
ਅਸੀਂ ਤੇਰੇ ਕੋਲੇ ਕੰਮ ਤਾਂ ਆਏ ਆਏ ਸੀਗੇ।
ਹਾਂ।
ਆਪਣੀ ਉੱਥੇ ਬੀਰੂ ਵਾਲੇ ਜ਼ਮੀਨ ਨਿਕਲਦੀ ਹੋਊਗੀ।
ਹਾਂ, ਜ਼ਮੀਨ ਤਾਂ ਨਿਕਲਦੀ ਹੈ ਭਾਈ।
ਸਤਿ ਸ਼੍ਰੀ ਅਕਾਲ ਬੂਆ।
ਜ਼ਮੀਨ ਤਾਂ ਨਿਕਲਦੀ ਹੈ।
ਅੱਛਾ।
ਹਾਂ।
ਕਿਵੇਂ ਆਉਣੇ ਹੋਏ ਤੇ?
ਅਸੀਂ ਤਾਂ ਕੰਮ ਆਏ ਸੀ ਬੇਬੇ ਕੋਲੇ।
ਪਾਣੀ ਪੂਣੀ ਲਿਆ ਪੁੱਤ, ਹੁਣੀ ਆਏ ਨੇ।
ਹੂੰ।
ਤੇ
ਅਸੀਂ ਤਾਂ ਉਹ ਜ਼ਮੀਨ ਬਾਰੇ ਆਏ ਸੀ, ਮਾਂ ਜੇ ਕਢਾ ਲਈਏ ਆਪਾਂ ਤੁਰ ਫਿਰ ਕੇ।
ਜ਼ਮੀਨ ਤਾਂ ਹੈਗੀ ਆਪਣੀ ਜ਼ਰੂਰ ਡੂਢ ਕਿੱਲਾ।
ਹਾਂ।
ਉਹ ਬੋਲਦੀ ਹੈ, ਇੱਕ ਤਾਂ ਤੇਰੇ ਪਾਪੇ ਦੇ ਨਾਂ, ਭੂਆ ਜਿਹੜੀ ਉਹਦੇ ਨਾਂ ਬੋਲਦੀ ਹੈ।
ਅੱਛਾ।
ਹਾਂ, ਇੱਕ ਆ ਆਪਣੀਆਂ ਕੁੜੀਆਂ ਦੇ ਨਾਂ ਹੈ।
ਭੂਆ ਹੋਰੀਂ ਹੋ ਗਈਆਂ।
ਹਾਂ।
ਤੇ ਚੌਥਾ ਮੇਰਾ ਪਿਓ ਹੋ ਗਿਆ। ਤੇਰੇ ਨਾਂ ਹੈ ਨਹੀਂ?
ਹਾਂ, ਇਹਨਾਂ ਮੇਰੇ ਨਾਂ ਹੈ ਨੀ।
ਅੱਛਾ।
ਉਹ ਤਾਂ ਪਤਾ ਨੀ ਕਿਵੇਂ ਕੋਈ ਤੇਰੇ ਦਾਦੇ ਨੇ ਕੁਛ ਕਰਿਆ ਭਾਈ, ਮੇਰੇ ਨਾਂ ਨਹੀਂ ਕਰਾਈ ਉਹ। ਫਿਰ ਹੁਣ ਕੋਈ ਨਾ, ਹਜੇ ਤੇਰੀ ਭੂਆ ਬੈਠੀ ਹੈ ਜਿੰਨਾ ਚਿਰ ਚੱਲ ਇਹ ਤਾਂ ਕੁੜੀਆਂ ਨੇ ਕਿੱਥੇ ਲਿਜਾਣੀ ਹੈ।
ਅੱਛਾ। ਹਮ।
ਉਹ ਜੇ ਤੇਰੀ ਭੂਆ ਨੂੰ ਭਰਿੰਡਾਂ ਦੇ ਸੱਤੇ ਨੂੰ ਛੇੜ ਲਿਆ ਹੋਣਾ, ਉਹ ਫਿਰ ਪਤਾ ਨੀ ਵੀ ਕੀ ਬੋਲੂਗੀ। ਮੈਂ ਕਹਿੰਦੀ ਆ ਵੀ ਹਜੇ ਆਪਾਂ ਜਿੰਨਾ ਚਿਰ ਉਹ ਬੈਠੀ ਆ ਉਹਨਾਂ ਚਿਰ ਨਾ ਹੀ ਛੇੜਾ ਛੇੜੀਏ।
ਮੈਂ ਤਾਂ ਐਂ ਕਹਿੰਦਾ ਸੀ, ਮੈਨੂੰ ਵੀ ਉੱਥੋਂ ਫੋਨ ਆਇਆ ਸੀ ਕਿਸੇ ਦਾ।
ਹਾਂ।
ਤੇਰੇ ਦੱਸਣ ਦਾ ਵੀ ਫਰਕ ਹੈ, ਉਹਨਾਂ ਨੇ ਦੱਸਿਆ ਉਹਦਾ ਵੀ ਫਰਕ ਹੈ।
ਹਾਂ। ਅੱਛਾ।
ਉਹ ਐਂ ਕਹਿੰਦੇ ਸੀ, ਕਹਿੰਦੇ ਵੀ ਮੰਨ ਲੈ ਜਦੋਂ ਜਿਉਂਦੀ ਜਿਉਂਦੀ ਤਾਂ ਉਹਨਾਂ ਕੋਲੇ ਹੈ, ਵੀ ਜਦੋਂ ਉਹ ਮੁੱਕ ਗਈ ਤੇ ਉਹ ਵੀ ਮੰਨ ਲੈ ਵੀ ਭਾਪੇ ਨੂੰ ਮਿਲੂ, ਕਹਿੰਦੇ ਫਿਰ ਵਾਰਸ ਇਹੀ ਰਹਿ ਗਿਆ ਸਕਾ ਉਹਦਾ।
ਹਾਂ। ਅੱਛਾ।
ਹੈਂ।
ਹੂੰ।
ਤੇ ਬਾਕੀ ਡੂਢ ਕਿੱਲਾ ਮੰਨ ਲੈ ਵੀ ਸਾਡਾ ਨਿਕਲਦਾ।
ਇਹ ਮੈਨੂੰ ਤਾਂ ਡੂਢ ਕਿੱਲੇ ਦੀ ਪਤਾ ਭਾਈ ਫਿਰ, ਉਹਦਾ ਨੀ ਮੈਨੂੰ ਪਤਾ, ਐਵੇਂ ਗੱਪ ਮਾਰਾਂ।
ਹਾਂ। ਤੇ ਮੈਂ ਫਿਰ ਉਹਦੇ ਕਾਗਜ਼ ਕੂਗਜ਼ ਹੈਗੇ ਆ, ਮੰਨ ਲੈ ਵੀ ਰਜਿਸਟਰੀ ਹੈਗੇ, ਮੰਨ ਲੈ ਬਈ ਬੂਈ ਤੇ ਲਿਖਿਆ ਹੋਇਆ।
ਉਦੋਂ ਤਾਂ ਬਈਆਂ 'ਚ ਹੀ ਲਿਖਦੇ ਤੇ ਭਾਈ ਪਹਿਲਾਂ ਬੁੜੇ ਤਾਂ ਪੁਰਾਣੇ।
ਹੂੰ।
ਇਹ ਰਜਿਸਟਰੀਆਂ ਤਾਂ ਹੁਣ ਹੀ ਲੱਗੀਆਂ ਨੇ ਹੁਣ।
ਅੱਛਾ।
ਉਹ ਬਹੀ ਮੈਂ ਭਾਲ ਨੂੰ ਕਿਤੇ ਟਾਈਮ ਲੱਗਿਆ ਜਦੋਂ ਇਹਨੂੰ ਕੁੜੀ ਨੂੰ ਪੇਟੀ 'ਚ, ਮੇਰਾ ਤਾਂ ਹੁਣ ਇੰਨਾ ਨੀ ਭਾਈ ਦਿਮਾਗ ਨੀ।
ਬੇਬੇ ਦੀ ਪੇਟੀ
ਹਾਂ, ਮੇਰਾ ਹੁਣ ਇੰਨਾ ਨੀ ਕਿਤੇ ਜਿੱਦੇ
ਬੇਬੇ ਦਿਮਾਗ ਨਹੀਂ ਹੋਣਾ ਦਫ਼ਤਰ ਕੀ ਭੁੱਲ ਜਾਂਦੀ।
ਮੈਂ ਤਾਂ ਭੁੱਲ ਭੱਲ ਜਾਂਦੀ ਆ ਭਾਈ।
ਅੱਛਾ।
ਉਹ ਤੇਰੀ ਭੂਆ ਨੂੰ ਕਹੂੰਗੀ ਵੀ ਇਹ ਫਰੋਲੂਗੀ ਪੇਟੀ ਫਿਰ ਸੰਦੂਕ ਮੇਰਾ।
ਹਾਂ।
ਹਾਂ, ਉਹਦੇ ਚ ਬਹੀ ਆ ਪੁਰਾਣੀ ਆਪਣੀ।
ਹੂੰ।
ਉਹ ਚ ਬਾਕੀ ਨਹੀਂ ਆਉਂਦਾ ਕੋਕਾ ਵੀ ਭਾਈ ਅੱਗੇ ਲਿਖਦੇ ਬਈਆਂ ਤੇ ਠਾ ਕੇ ਫਿਰ ਤੂੰ ਆ ਜੀ ਭਾਈ, ਪੜਾ ਕੇ ਦੇਖ ਲਈ।
ਹੋਰ ਮੈਂ ਆਇਆ ਵੀ ਨਾਲ ਇੱਕ ਮੁੰਡੇ ਨੂੰ ਲੈ ਜਾਂਗੇ ਭੂਆ ਦੇ ਨੂੰ। ਇੱਕ ਤੇ ਮੈਂ ਵਗ ਜੂੰ ਤੇ ਤੂੰ ਵਗ ਜੀ।
ਚੱਲ ਕੋਈ ਨਾ ਲੈ ਜਿਓ। ਹਾਂ ਹਾਂ, ਕੋਈ
ਪਤਨੇ ਜਾ ਕੇ ਪਟਵਾਰੀ ਤੋਂ ਪਤਾ ਤਾਂ ਲੈ ਲਈਏ।
ਹਾਂ, ਉਹ ਤਾਂ ਮੇਰਾ ਤਾਂ ਕੁਛ ਨੀ ਭਾਈ, ਮੈਂ ਤਾਂ ਕੁਛ ਨੀ ਕਹਿੰਦੀ, ਮੈਂ ਤਾਂ ਤੁਹਾਨੂੰ ਕਾਗਜ਼ ਫੜਾ ਦੂੰ, ਪਤਾ ਲਿਆਇਓ ਜਾ।
ਮੈਂ ਕੀ ਕਰਨਾ ਉੱਥੇ ਪਟਵਾਰੀਆਂ ਦੀ ਜਾ।
ਵੀ ਫਿਰ ਐਂ ਖਰਚਾ ਵੀ ਹੋਊਗਾ। ਹੁਣ ਮੰਨ ਲੈ ਵੀ ਚਾਰ ਥਾਂ ਨਿਕਲਦੀ ਹੈ ਵੀ ਚਾਹੇ ਜਿਹੜਾ ਖਰਚਾ ਉਹ ਇੱਕ ਜਣਾ ਖਰਚਾ ਕਰਦੇ, ਚਾਰਾਂ ਦੇ ਮੰਨ ਲਾ ਵੀ ਬਾਅਦ ਚ ਜਦੋਂ ਵੇਚਤੀ ਉਦੋਂ ਮੰਨ ਲਾ ਹਿੱਸੇ ਬੰਦਾ ਆਪਦਾ ਖਰਚਾ ਦੇ ਦੂ ਅਗਲਾ।
ਹਾਂ ਐਂ ਕਰ।
ਹੈ ਵੀ ਅਗਲਾ ਹੁਣ ਖਰਚਾ ਤਾਂ ਹੋਊਗਾ।
ਹਾਂ, ਖਰਚਾ ਹੋ ਕੀ ਬਣ ਜੇ, ਕੰਮ ਬਹੁਤ ਹੈ।
ਹਾਂ, ਹੁਣ ਮੰਨ ਲੈ 20 ਸਾਲ ਹੋ ਗਏ, 30 ਵੱਧ ਹੀ ਹੋ ਗਏ, ਮਤਲਬ 30 ਸਾਲ ਹੋ ਗਏ ਅਗਲੇ ਨੱਪੀ ਨੂੰ, ਤੇ ਅਗਲਾ ਵੀ ਔਖੀ ਛੱਡੂਗਾ।
ਹਾਂ, ਹੋਰ ਛੱਡਣੀ ਵੀ ਔਖੀ ਹੈ, ਔਖੀ ਛੱਡੂ ਭਾਈ ਅਗਲਾ।
ਹੈ, ਖਰਚਾ ਵਰਚਾ ਹੋ ਕੇ ਹੀ ਨਿਕਲੂਗੀ।
ਹਾਂ, ਇਹ ਤਾਂ ਹੈਗਾ ਹੋਰ ਜ਼ਰੂਰ।
ਐਂ ਸੀ ਵੀ ਚੱਲ ਜੇ ਨਿਕਲਿਆ ਹੋਵੇ ਤਾਂ ਹੱਥ ਸੌਖਾ ਹੋ ਜੇ, ਨਾਲ ਤਾਂ ਮੈਂ ਗੱਡੀ ਗੁੱਡੀ ਲੈ ਲਾਂ, ਨਾਲੇ ਚੱਲ ਜਿਹੜਾ ਦੇਣਾ ਲੈਣਾ ਉਹ ਲੈ ਜੇ।
ਹਾਂ, ਨਾ ਮੈਂ ਤਾਂ ਦੇਖ ਭਾਈ ਭੱਜੀ ਨੀ ਸੋਥੋਂ, ਠੀਕ ਆ।
ਹੂੰ ਹੂੰ
ਚਲੋ ਤੇਰੀ ਮਾਂ ਨੇ ਜੋ ਕੁਛ ਕਰਤਾ ਕੋਈ ਗੱਲ ਨੀ, ਤੇਰੀ ਭੂਆ ਵੀ ਆਪਦੀ ਹੈ ਹਨਾ।
ਹੂੰ ਹੂੰ ਹੂੰ
ਮੈਂ ਤਾਂ ਇੱਥੇ ਬੈਠੀ ਆ, ਟੁਕੜਾ ਖਾਈ ਜਾਂਦੀ ਆ। ਮੈਂ ਹੁਣ ਤੁਹਾਡਾ ਹਿੱਸਾ ਤੇਰੀ ਭੂਆ ਨੂੰ ਤੁਹਾਨੂੰ ਦੇ ਕੇ ਜਾਊਂਗਾ ਉੜਿਆ ਹੈਂ,
ਹੂੰ।
ਤੁਹਾਡਾ ਹਿੱਸਾ ਤਾਂ ਤੁਹਾਨੂੰ ਹੀ ਮਿਲੂਗਾ, ਅਸੀਂ ਕੀ ਕਰਾਉਣਾ।
ਉਹ ਤਾਂ ਸੋਨੂੰ ਮਿਲੂਗਾ। ਮੈਂ ਐਡੀ ਬੇਵਕੂਫ ਨਹੀਂ ਕਰਕੇ ਜਾਂਦੀ।
ਨਹੀਂ, ਐ ਨਹੀਂ, ਮੰਨ ਲੈ ਵੀ ਅਸੀਂ ਤਾਂ ਐਂ ਕਹਿੰਦੇ ਆ ਹਨਾ, ਮੰਨ ਲੈ ਵੀ ਹਿੱਸਾ ਤਾਂ ਮਿਲੂਗਾ, ਵੀ ਐਂ ਆ ਵੀ ਹੁਣ ਤੂੰ ਤਾਂ ਜਾਣਦੀ ਆ ਉੱਥੇ, ਮੇਰਾ ਪਿਓ ਵੀ ਘੱਟ ਜਾਣਦਾ, ਹੁਣ ਤੂੰ ਸਾਰਿਆਂ ਨੂੰ ਜਾਣਦੀ ਆ, ਮੈਂ ਤਾਂ ਗਿਆ ਹੀ ਨਹੀਂ ਬੀਰੂ ਵਾਲੇ।
ਦੇਖ ਭਾਈ, ਮੈਥੋਂ ਤੁਰਿਆ ਤਾਂ ਜਾਂਦਾ ਨੀ। ਗੱਡੀ ਕਰਾ ਲਿਓ, ਜਿੱਦੇ ਪਟਵਾਰੀ ਇੱਥੇ ਹੋਇਆ ਦੂਹਰਾ ਖਰਚਾ ਨਾ ਪਾਇਓ।
ਹੂੰ।
ਜਿੱਦੇ ਪਟਵਾਰੀ ਹੋਇਆ ਉਹਦੇ ਮੈਨੂੰ ਤੁਸੀਂ ਨਾਲ ਲੈ ਜਾਓ, ਠੀਕ ਹੈ। ਮੈਂ ਤਾਂ ਇਹ ਸਾਰੇ ਮੇਰੇ ਬੰਬਾ
ਚੱਲ ਫਿਰ ਭੂਆ ਹੋਰੀਆਂ ਨੂੰ ਵੀ ਪੁੱਛ ਲਈ ਵੀ ਭਾਈ ਕਿਵੇਂ ਆ, ਪੁੱਛ ਲਿਓ ਕਿ ਰਾਏ ਬੜੀ ਕਰ ਲਿਓ।
ਪੁੱਛ ਲੂੰਗੀ ਮੈਂ, ਆ ਤਾਂ ਮੇਰੇ ਕੋਲ ਹੀ ਹੈ, ਦੂਜੀਆਂ ਨੂੰ ਮੈਂ ਫੋਨ ਕਰ ਲੂੰ।
ਹਾਂ, ਫੋਨ ਕਰਕੇ ਰਾਏ ਕਰਕੇ ਸਾਨੂੰ ਦੱਸ ਦਿਓ।
ਹਾਂ ਹਾਂ ਭਾਈ, ਚੱਲ ਦੱਸ, ਚੱਲ ਆਉਣੀ ਆ ਭਾਈ, ਮੈਂ ਸੁਣ ਲਾਂਗਾ।
ਨਾ ਬੇਬੇ, ਅੱਜ ਕਿਵੇਂ ਆ ਗਏ, ਕਿੱਧਰੋਂ ਆ ਗਏ ਇਹ?
ਆਹੀ ਹੁਣ ਤੇਰੇ ਸਾਹਮਣੇ ਭਾਈ ਗੱਲਾਂ ਕਰਦੇ ਨੇ।
ਹਾਂ,
ਮੇਰੇ ਕੋਲੇ ਤਾਂ ਦੇਖੋ ਉਹਦੀ ਆਏ ਤੇ
ਨਾ ਜ਼ਮੀਨ ਦਾ ਇਹਨਾਂ ਨੂੰ ਕਿਹਨੇ ਦੱਸਤਾ?
ਜ਼ਮੀਨ ਦਾ ਫਿਰ ਹੁਣ ਦੱਸ ਉਹ ਕਿਸੇ ਨੇ, ਚੱਲ ਜ਼ਮੀਨ ਤਾਂ ਹੁਣ ਉਹਨਾਂ ਨੂੰ ਕੀ, ਉਹਨਾਂ 'ਚ ਪਈ ਕਿ ਆਪਾਂ ਨੂੰ ਦੁੱਧ ਦਿੰਦੀ ਐ, ਫੇਰ ਵੀ ਆਪਦੀ ਨਿਉ ਜਾੜਾ ਮੇਰੀ।
ਹਮ। ਨੋ ਜੜ ਤਾਂ ਹੈਗੀ ਆ, ਹੁਣ ਤੂੰ ਦੇਖ ਲੈ ਬੇਬੇ, ਆਉਣ ਵਾਲਾ ਵੀ ਹੁਣ ਤੂੰ ਤੈਨੂੰ ਕੋਲੇ ਤਾਂ ਉਹ ਰੱਖਦੇ ਨੀ।
ਫੇਰ ਕੋਈ ਨਾ, ਫਿਰ ਉਹਦੀ ਇਹਦੀ ਮਾਂ ਨੀ ਰੱਖਦੀ, ਇਹਦੇ ਤਾਂ ਕੋਈ ਸਾਰੇ ਨੀ। ਜਿੱਦੇ ਇਹਦੀ ਬਹੂ ਆ ਗਈ, ਵਿਚਾਰਾ ਕੋਈ ਬਣ ਗਿਆ ਇਹਦਾ, ਇਹ ਮੈਨੂੰ ਲੈ ਜੂਗਾ। ਆਮਨੇ ਦੇ ਸੁਭਾਅ ਦਾ ਮੈਨੂੰ ਪਤਾ ਹੈ, ਇਹਦੀ ਮਾਂ ਕੱਬੀ ਹੈ ਜ਼ਿਆਦੇ।
ਚੱਲ ਦੇਖ ਲੈ, ਦੇਖ ਲੈ ਬੇਬੇ, ਮਰਜ਼ੀ ਹੈ ਤੇਰੀ।
ਫਿਰ ਆਪਣਾ ਪੁੱਤ ਮੇਰੀ ਗੱਲ ਸੁਣ, ਵਰਤੋਂ ਦੀ ਸਕੀਰੀ ਹੈ ਤੁਹਾਡੀ, ਮੈਂ ਤਾਂ ਮਰ ਜੂ, ਫਿਰ ਕਿਹਦੇ ਨਾਲ ਵਰਤੋਂਗੀਆਂ?
ਇਹ ਤਾਂ ਤੇਰੀ ਠੀਕ ਹੈ ਬੇਬੇ ਗੱਲ, ਹੁਣ ਚੱਲ।
ਫੇਰ ਕੱਲੀ ਜ਼ਮੀਨ ਤਾਂ ਨੀ ਤੁਹਾਨੂੰ, ਜ਼ਮੀਨ ਕਿੰਨਾ ਚਿਰ ਤੁਹਾਨੂੰ ਕੰਮ ਦੇਊਗੀ?
ਹਾਂ, ਇਹ ਤਾਂ ਹੈ।
ਫੇਰ ਮੈਂ ਤਾਂ ਤੁਹਾਨੂੰ ਇਹ ਸਮਝਾਉਣੀ ਆ, ਬਾਕੀ ਭਾਈ ਤੁਹਾਡੀ ਮਰਜ਼ੀ ਹੈ।
ਚੱਲ ਕੋਈ ਨਾ,
ਮੈਂ ਤਾਂ ਆਪਦਾ ਹਿੱਸਾ ਆਪਦੇ ਪੋਤੇ ਦੇ ਨਾਂ ਕਰਾ ਕੇ ਜਾਊਂਗੀ।
ਚੱਲ ਕੋਈ ਨਾ ਬੇਬੇ, ਫਿਰ ਅਸੀਂ ਵੀ ਕੀ ਕਰਾਉਣੀ ਆ, ਚੱਲ ਭਤੀਜੇ ਹੀ ਵਰਤ ਲੂਗਾ।
ਵਰਤੂਗਾ।
ਚੱਲ ਨਾ ਭਰਾ ਵਰਤੇ, ਭਤੀਜੇ ਵਰਤ ਲੂਗਾ।
ਹਾਂ ਨਾ ਭਾਈ ਵੀ ਵਰਤਦਾ ਹੈ, ਉਹ ਜਿਹੜੀ ਤੁਹਾਡੀ ਭਰਜਾਈ ਉਹ ਬਾਹਲੀ ਕੱਬੀ ਹੈ।
ਉਹ ਨਹੀਂ
ਜੇ ਵੀ ਭਰਜਾਈ ਦਾ ਵੀ ਕਸੂਰ ਨਹੀਂ ਹੈ ਨਾ।
ਹਾਂ।
ਵੀ ਚੱਲ ਜੇ ਭਰਾ ਵੀ ਮਾੜਾ ਮੋਟਾ ਉਹ ਕਰੇ ਫੇਰ ਵੀ ਹੁੰਦਾ।
ਹੁਣ ਭਰਾ ਤਾਂ ਆਪਣੇ ਤੇ ਉਹਨੂੰ ਆਉਂਦਾ ਹੀ ਐ ਆਪਣੇ ਕੋਲੇ, ਮੇਰੇ ਕੋਲੇ ਵੀ ਆਉਂਦਾ ਵਿਚਾਰਾ, ਭਾਵੇਂ ਕੰਮ ਨਹੀਂ, ਮੈਂ ਤਾਂ ਪੁੱਛਿਆ ਨਹੀਂ ਕਦੇ ਵਿਚਾਰਾ ਚੋਰੀਆਂ ਆਉਂਦਾ ਹੈ ਕਿ ਪੁੱਤ ਵੀ ਉਹ ਸਾਈਂ ਦਿਖਾਉਂਦਾ ਜਿਹਾ ਜਿਹਾ ਮੈਨੂੰ ਹੱਥ ਝਾੜ ਕੇ ਜਾਂਦਾ ਵਿਚਾਰਾ।
ਤੁਹਾਡੇ ਤਾਂ ਨਾ ਸੱਸ ਨੂੰਹਾਂ ਦਾ ਜਮਾ ਫਰਕ ਨਹੀਂ ਸੀ ਬੇਬੇ, ਆ ਬਾਈ ਨੇ ਫਰਕ ਪਵਾਇਆ।
ਚੱਲ ਕੋਈ ਨਾ ਫਿਰ ਹੁਣ ਕੀ ਕਰੀਏ, ਬਾਈ ਨੂੰ ਵੀ ਕਿੱਧਰ ਗਾਲ ਘੋਟਾ ਦੇ ਦਾਂ, ਜਦੋਂ ਸੁਭਾਅ ਹੁੰਦਾ ਬੰਦੇ ਦਾ, ਹੁਣ ਉਹ ਵੀ ਨੀ ਮਾਰਿਆ ਜਾਂਦਾ ਪੁੱਤ ਕਿਸੇ ਪਾਸੇ।
ਚੱਲ ਫਿਰ ਦੇਖ ਲੈ ਬੇਬੇ ਜਿਵੇਂ ਤੇਰੀ ਰਾਏ ਬਣਦੀ ਆ ਨਾ।
ਹਾਂ ਬਸ ਕੋਈ ਨਾ, ਫਿਰ ਮੈਂ ਆਪੇ ਕਰ
ਮੈਂ ਤਾਂ ਤੈਨੂੰ ਆਹੀ ਕਹਿੰਦੀ ਸੀ ਵੀ ਤੂੰ ਦੇਖ ਲੈਂਦੀ ਮਾੜਾ ਜਿਹਾ।
ਤੁਸੀਂ ਨਾ ਫਿਕਰ ਕਰੋ, ਮੈਨੂੰ ਆਪੇ ਪਤਾ ਹੈ।
ਹਜੇ ਤੇਰੇ ਨਾਲ ਵੀ ਰੋਟੀ ਪਾਣੀ ਦਾ ਉਹ ਆ ਨਾ।
ਕੋਈ ਨਾ ਕੋਈ ਨਾ, ਸਾਰਾ ਹੋ ਜੂਗਾ ਭਾਈ।
ਹਾਂ।
ਹੋਰ
ਬੇਬੇ ਕੀ ਕਹਿੰਦੀ ਸੀ ਭੂਆ?
ਭੂਆ ਤਾਂ ਮੈਨੂੰ ਕਹਿੰਦੀ ਵੀ ਨੀ ਭਾਈ ਕੁਛ ਕਹਿੰਦੀ ਵੀ ਸੀ।
ਹੂੰ।
ਹੁਣ ਤੇਰੀ ਭੂਆ ਨੂੰ ਵੀ ਹੱਕ ਹੈ, ਕਦੇ ਭਾਈ ਨੀ ਆਇਆ, ਕਦੇ ਭਰਜਾਈ ਨੀ ਆ ਕੇ ਖੜੀ। ਤੂੰ ਤਾਂ ਚੱਲ ਮੇਰੇ ਕੋਲੇ ਵੇਲੇ ਵੇਲੇ ਲੰਘਦਾ ਵੀ ਦੱਸਦਾ ਵੀ ਗੇੜਾ ਮਾਰਦਾ।
ਹੂੰ।
ਮੈਂ ਤੇਰੀ ਭੂਆ ਨੂੰ ਸਮਝਾਇਆ ਵੀ ਆਪਾਂ ਮੈਂ ਗਾਲਾਂ ਨਹੀਂ ਲੈਂਦੀ ਕਿਸੇ ਤੋਂ, ਅਗਲਾ ਕਹੂਗਾ ਕੁੱਤੀ ਬੁੜੀ ਵਡਵਾ ਕੇ ਮਾਰ ਗਈ ਜਵਾਕਾਂ ਨੂੰ।
ਹਾਂ।
ਵੀ ਮੇਰਾ ਤਾਂ ਭਾਈ ਪੋਤਾ ਹੈ, ਦੇਖ ਮੈਂ ਤਾਂ ਆਪਦੇ ਪੋਤੇ ਦੇ ਨਾਲ ਕਰਾ ਕੇ ਜਾਊਂ।
ਹੂੰ।
ਤੁਹਾਡੇ ਨਾਲ ਵੀ ਵਰਤੂਗਾ। ਦੇਖ ਪੁੱਤ, ਵਰਤੀ ਤੇਰੀਆਂ ਭੂਆ ਨਾਲ ਵਰਤੋਂ ਦੀ ਸਕੀਰੀ ਹੁੰਦੀ ਹੈ।
ਹਾਂ ਇਹ ਤਾਂ ਹੈਗਾ ਬੇਬੇ।
ਹੈਂ, ਚੱਲ ਜੇ ਤੇਰਾ ਪਿਓ ਤੇਰੀ ਮਾਂ ਨੀ ਉਹਦੇ ਮਗਰ ਲੱਗਦੀ ਹੈ, ਚਾਹੇ ਕਿਸੇ ਦੇ ਮਗਰ ਲੱਗਦੀ ਹੈ, ਆਪਾਂ ਨੀ ਕਹਿੰਦੇ ਵੀ ਤੂੰ ਜਦੋਂ ਹੁਣ ਤੇਰਾ ਕੱਲ ਨੂੰ ਵਿਆਹ ਸ਼ਾਦੀ ਹੋਊਗਾ, ਜਦੋਂ ਮੈਂ ਜ਼ਮੀਨ ਕਰਾਤੀ ਬਥੇਰੇ ਰਿਸ਼ਤੇ ਆਉਣਗੇ ਤੈਨੂੰ।
ਹੂੰ।
ਹੈਂ, ਫਿਰ ਵਰਤੀ ਤੇਰੀ ਭੂਆ ਨਾਲ।
ਨਾ ਨਾ ਵਰਤਾਂਗੇ ਬੇਬੇ।
ਹਾਂ, ਮੈਂ ਤਾਂ ਦੇਖਣਾ ਨੀ, ਦੇਖ ਫਿਰ ਮੇਰੀ ਨਾ ਗੁੱਤਨੀ ਰੋਲਿਓ।
ਹੋਰ। ਨਾ ਨਾ ਤੇਰੇ
ਸਿਵਿਆਂ ਚ ਪਈ ਨੂੰ ਮੈਨੂੰ ਨਾ ਫਲਾਇਓ ਕਿਸੇ ਤੋਂ।
ਨਾ ਨਾ ਤੇਰੇ ਜਿਉਂਦੇ ਜਿਉਂਦੇ ਵਿਆਹ ਕਰਾਵਾਂਗੇ।
ਹਾਂ, ਮੇਰੇ ਜਿਉਂਦੇ ਜਿਉਂਦੇ ਕਰਾ ਕੇ ਆਪਦੀ ਭੂਆ ਨੂੰ ਦਿਖਾ ਦੇ ਵੀ ਤੁਹਾਡਾ ਭਤੀਜਾ ਹੈਗਾ।
ਹੂੰ। ਹਾਂ ਤੈਨੂੰ ਪੋਤ ਨੂੰ ਦਿਖਾ ਕੇ ਉਹ ਕਰਾਂਗੇ, ਐ ਥੋੜੀ ਜਾਣ ਦਿੰਨੇ ਆ।
ਹਾਂ ਹਾਂ ਹਾਂ, ਕੋਈ ਨਾ ਪੁੱਤ, ਮੈਂ ਨੀ ਭੱਜੀ, ਮੈਂ ਤੁਹਾਡੇ ਨਾਲ ਹੀ ਕਰਾਉਂਗਾ।
ਹੂੰ। ਚੱਲ ਕੋਈ ਨਾ ਫਿਰ ਬੇਬੇ ਦੱਸ ਦੀ ਚੰਗਾ ਮੈਨੂੰ ਫੋਨ ਲਾ ਕੇ।
ਹਾਂ, ਕੋਈ ਨਾ ਕੋਈ ਨਾ।
ਹਾਂ ਫਿਰ ਅਸੀਂ ਜਾਂਦੇ ਹਾਂ।
ਤੁਸੀਂ ਜਿੱਦੇ ਪਟਵਾਰੀ ਹੋਇਆ ਮੈਨੂੰ ਤਾਂ ਲੈ ਜਾਓ ਘਰ।
ਚੱਲ ਗਏ ਫਿਰ।
ਨਾ ਕੋਈ ਨਾ।
ਉਹਦੀ ਗੱਲ ਹੋਰ ਚੰਗਾ ਭਾਈ ਫਿਰ ਹੈਂ।
ਕੋਈ ਨਾ ਕੋਈ ਚੱਲ ਚੰਗਾ ਬੇਬੇ।
ਰੋਟੀ ਰੂਟੀ ਖਾਣੀ ਤੇ ਬਣਾ ਲੈਨੇ ਆ।
ਨਾ ਚੰਗਾ ਚੱਲੇ।
ਨਾ ਨਾ ਬਸ।
ਚੰਗਾ ਭਾਈ।
ਚੰਗਾ।
ਆ ਜੀ ਮਾਰ ਲਈ ਸਾਡੇ ਕੋਲੇ ਵੀ ਗੇੜਾ।
ਹਾਂ ਆਉਂਗੀ, ਅੱਜ ਜਵਾਕਾਂ ਦੇ ਪੇਪਰ ਜੇ ਚੱਲੀ ਜਾਂਦੇ ਨੇ, ਫਿਰ ਮੈਂ ਆਉਂਗੀ।
ਹੋਰ ਹੁਣ ਤਾਂ ਮੇਰੀ ਮਾਂ ਉਹ ਤਾਂ
ਤੇਰੀ ਮਾਂ ਨੂੰ ਵੀ ਸਮਝਾ ਦਿਆ ਕਰ, ਮੈਂ ਕਿਹੜਾ ਉਹਦਾ ਕੋਈ ਚੱਕ ਲਿਆਈ।
ਹੁਣ ਤਾਂ ਪੋਲੀ ਭੂਕ ਵਰਗੀ ਹੋਈ ਪਈ ਐ ਬੇਬੇ।
ਚੱਲ ਹੋਵੇ ਨਾ ਹੋਵੇ ਭਾਈ, ਮੈਂ ਤਾਂ ਆਪਦੀ ਧੀ ਦੇ ਬਾਹਰ ਚ ਬੈਠੀ ਆ ਦੇਖ।
ਹੈ।
ਹੈਂ, ਸੋਨੂੰ ਵੀ ਮਿਹਣਾ ਇਸ ਗੱਲ ਦਾ, ਵੱਡਾ ਮਿਹਣਾ ਸੋਨੂੰ।
ਇਹ ਤਾਂ ਹੈ। ਹੋਰ।
ਹਾਂ, ਚੱਲ ਹਜੇ ਵੀ ਕੁਛ ਨੀ ਵਿਗੜਿਆ।
ਹੂੰ। ਉਹ ਤਾਂ ਪੋਲੀ ਭੂਖ ਵਰਗੀ ਹੋ ਰਹੀ ਹੈ, ਬਸ ਆਇਆ ਵੀ ਹੈਂਕੜੀ ਨਹੀਂ ਛੱਡਦੇ, ਮੰਨ ਲਾ ਗੁੱਸਾ ਤੇਰਾ ਵੀ ਭੈੜਾ ਉਹਦਾ ਵੀ ਉਹ ਹੈ।
ਬਸ ਉਹ ਹੋਰ ਹਿਸਾਬ ਦੀ ਹੈ।
ਹੈਂ। ਹਾਂ।
ਮੈਂ ਇਹਦਾ ਗੁੱਸਾ, ਜੇ ਮੈਂ ਗੁੱਸਾ ਕਰਾਂ ਪੁੱਤ ਫਿਰ ਮੈਂ ਕਹਾਂ ਮੈਂ ਤਾਂ ਦਿੰਦੀ ਨੀ ਤੁਹਾਨੂੰ, ਮੈਂ ਤਾਂ ਕੁੜੀਆਂ ਦੇ ਕੁੜੀਆਂ ਕੀ ਲੱਗਦੀਆਂ ਨੇ, ਮੈਂ ਤਾਂ ਤੁਹਾਡੇ ਨਾਲ ਕਰਾਂ, ਮੈਂ ਨੀ ਕਰਾਉਂਦੀ ਕਿਸੇ ਦੇ ਨਾਲ।
ਹੂੰ। ਹੂੰ। ਚੱਲ ਚੰਗਾ ਫਿਰ ਬੇਬੇ।
ਹਾਂ ਚੰਗਾ ਚੰਗਾ ਠੀਕ ਜਿਉਂਦੇ ਰਹੋ।
ਚੰਗਾ। ਚੱਲ ਚੱਲੀਏ ਪਾਪਾ।
ਆਹੋ ਆਹੋ।
ਕੀ ਲੱਗਦਾ ਪਾਪਾ, ਮਿਲ ਜੂਗੀ? ਕੀ ਲੱਗਦਾ ਮਿਲ ਜੂ, ਨਿਕਲ ਆਊ ਜ਼ਮੀਨ?
ਹਾਂ ਹਾਂ, ਨਿਕਲ ਆਊ।
ਹੈਂ?
ਨਿਕਲ ਆਊਗੀ।
ਭੂਆ ਤਾਂ ਕਿਵੇਂ ਹੋਰੂ ਜੇ ਲੱਗੀ ਸੀ ਕਰਨ, ਅੰਦਰ ਲਿਆ ਕੇ ਬੇਬੇ ਨੂੰ।
ਉਹ ਵੀ ਆਪਾਂ
ਆਪਣਾ ਆਪਣੇ ਮਿਲ ਜੇ, ਉਹ ਵੀ ਬਹੁਤ ਆ ਜਾ।
ਹਾਂ।
ਕਿਵੇਂ ਆ ਮਾਂ, ਕੀ ਕਰੀ ਜਾਨੀ ਐ?
ਕੁਛ ਨਹੀਂ ਕਰਦੀ।
ਅਸੀਂ ਤਾਂ ਜਾ ਆਏ।
ਕੀ ਕਹਿੰਦੀ?
ਕੁਛ ਨੀ, ਵਧੀਆ ਬੋਲੀ ਚੱਲੀ।
ਟੱਕਰ ਗਈ ਸੀ ਬੇਬੇ?
ਹਾਂ।
ਟੱਕਰ ਗਈ ਸੀ ਘਰੇ।
ਘਰੇ ਹੀ ਬੈਠੀ।
ਤੇ ਭੂਆ ਵੀ ਘਰੇ ਸੀ?
ਹਾਂ।
ਕੀ ਕਹਿੰਦੀ ਫਿਰ? ਕੀ ਬੋਲ?
ਕੁਛ ਨੀ, ਮੈਂ ਵੀ ਉੱਥੇ ਆਏ ਜ਼ਮੀਨ ਨਿਕਲਦੀ ਹੈ ਵੀਰੂ ਵਾਲੇ ਤੇ ਮੈਂ ਕਿਹਾ ਆਪਾਂ ਮੈਂ ਕਿਹਾ ਕਢਾ ਲਈਏ।
ਅੱਛਾ।
ਕਹਿੰਦੀ ਹਾਂ ਨਿਕਲਦੀ ਆ ਭਾਈ, ਕਹਿੰਦੀ ਕਢਾ ਲਾਂਗੇ।
ਫੇਰ?
ਤੇ ਮੈਂ ਕਿਹਾ ਭੂਆ ਹੋਰੀਆਂ ਨੂੰ ਪੁੱਛ ਲਈ।
ਹੂੰ।
ਕਹਿੰਦੀ ਕੋਈ ਨਾ, ਬੇਬੇ ਦੇ ਨਾਂ ਬੋਲਦੀ ਹੋਵੇ ਤਾਂ ਮੰਨ ਲਓ ਉਹ ਆਖੇ, ਜਦੋਂ ਬੋਲਦੀ ਤਾਂ ਮੇਰੇ ਪਿਓ ਦੇ ਨਾਂ, ਮੇਰੇ ਪਿਓ ਦੇ ਨਾਂ ਜਿਹੜੀ ਬੋਲਦੀ ਆ ਉਹਦਾ ਤਾਂ ਹਿੱਸਾ ਆਊਗਾ, ਦੂਜਾ ਆਪਾਂ ਨੂੰ ਕੋਈ ਨਾ ਦੇਵੇ, ਚਾਹੇ ਆਪਦਾ ਲੈ ਜਾਣ, ਆਪਾਂ ਨੂੰ ਤਾਂ ਆਪਦੇ ਮਿਲ ਜੇ ਉਹੀ ਬਹੁਤ ਹੈ।
ਫਿਰ ਉਹ ਬਸ ਫਿਰ ਤੇਰੇ ਪਿਓ ਪਿਓ ਦਾ ਹਿੱਸਾ ਆਊਗਾ ਜਦੋਂ ਅੰਦਰ ਲਿਜਾ ਕੇ ਬੱਤੀਆਂ ਹੀ ਪੜਾਈਆਂ ਹੋਣਗੀਆਂ, ਚੰਗੀ ਕੰਮ ਤਾਂ ਨਹੀਂ ਕਰਿਆ ਹੋਣਾ ਫਿਰ ਉਹਨੇ।
ਹਾਂ। ਹੈਂ, ਉਹ ਤਾਂ ਦੇਖ ਆਪਾਂ ਨੂੰ ਤਾਂ ਸੁਣਿਆ ਨੀ, ਰੱਬ ਨੂੰ ਪਤਾ ਹੈ।
ਅੱਛਾ।
ਤੇ ਕਹਿੰਦੀ ਕੋਈ ਨਾ ਭਾਈ, ਇੱਕ ਦਿਨ ਕਹਿੰਦੀ ਦੱਸ ਦਿਓ, ਪਟਵਾਰੀ ਆ ਜਾਊਗਾ, ਕਹਿੰਦੀ ਜਿੱਦੇ ਉੱਥੇ ਹੋਇਆ ਗੱਡੀ ਕਰਾ ਲਿਓ ਤੇ ਕਹਿੰਦੀ ਮੈਨੂੰ ਦੱਸ ਦਿਓ ਤੇ ਮੈਂ ਵਗ ਚੱਲੂੰਗੀ। ਮਾਂ ਨਾਲ ਮੁੰਡੇ ਨੂੰ ਲੈ ਜਾਂਗੇ, ਮਾਂ ਭੂਆ ਦਾ ਮੁੰਡਾ ਵਧੀਆ ਉਹ ਆਉਂਦਾ ਜਾਂਦਾ।
ਚੱਲ ਇੱਕ ਦਿਨ ਕੱਢ ਲਈ ਟਾਈਮ, ਜਾ ਆਈ ਫਿਰ, ਹੋਰ ਕੀ ਹੈਗਾ ਹੈਂ।
ਫੋਨ ਕਰੂਗੀ ਹੁਣ, ਮੰਨ ਲਾ ਵੀ ਦੇਖੋ ਕਿੱਦੇ ਕਰਦੀ ਐ।
ਚੱਲ ਜਦੋਂ ਫੋਨ ਕਰਤਾ ਫਿਰ ਉਹ ਕਰ ਲੂਗੀ। ਮੈਂ ਚਾਹ ਚੂ ਕਰਕੇ ਲਿਆਵਾਂ, ਚਾਹ ਪੀਣੀ ਹੈ?
ਕਰ ਲੈ ਕੁੱਟ, ਜਿੱਦੇ ਬੇਬੇ ਨੇ ਫੋਨ ਕਰਿਆ ਪਟਵਾਰੀ ਕੋਲ ਜਾ ਕੇ ਆਵਾਂਗੇ।
ਹਾਂ ਚੱਲ ਉੱਧਰ ਜਾ ਆਏ, ਉੱਧਰ ਹੋਰ ਕੀ ਹੈ।
ਹੂੰ, ਚੰਗਾ ਫਿਰ।
ਚੰਗਾ।
ਮੈਂ ਖੇਤ ਗੇੜਾ ਗੂੜਾ ਮਾਰ ਕੇ ਆਉਣਾ।
ਜਾ ਆਇਆ।
ਚੰਗਾ।